ਬਾਈ ਆਪਾਂ ਨੂੰ ਨਾ ਰਾਤ ਨੂੰ ਤੁਰਨਾ ਪੈ ਰਿਹਾ। ਰਾਤ ਨੂੰ ਇਸ ਕਰਕੇ ਤੁਰਨਾ ਪੈ ਰਿਹਾ ਕਿਉਂਕਿ ਨਾ ਹੇਮਕੁੰਟ ਸਾਹਿਬ ਪਹੁੰਚਣਾ ਬਹੁਤ ਜ਼ਰੂਰੀ ਆ 25 ਤਰੀਕ ਨੂੰ। ਜਿੱਦਾਂ ਮਰਜ਼ੀ ਕੁਛ ਮਰਜ਼ੀ ਹੋ ਜਾਏ ਨਾ, ਪਹੁੰਚਣਾ ਹੀ ਪਹੁੰਚਣਾਗਾ, ਭਾਵੇਂ ਸਾਰੀ ਰਾਤ ਚੱਲਣਾ ਪਵੇ, ਚਾਹੇ ਜਿੰਨਾ ਟਾਈਮ ਮਰਜ਼ੀ ਚੱਲਣਾ ਪਵੇ। ਟਾਈਮ ਬਾਈ 8:15 ਹੋ ਗਏ ਤੇ ਰਿਸ਼ੀਕੇਸ਼ ਸਾਡਾ 15 ਕਿਲੋਮੀਟਰ ਰਹਿ ਗਿਆ। ਰਾਤ ਨੂੰ ਅਸੀਂ ਇਸ ਕਰਕੇ ਚੱਲਣਾ ਪੈ ਰਿਹਾ ਸਾਨੂੰ ਕਿਉਂਕਿ ਅਸੀਂ ਪਹੁੰਚਣਾ ਪਹੁੰਚਣਾ ਜ਼ਰੂਰੀ ਹੈਗਾ। 25 ਤਰੀਕ ਨੂੰ ਅਸੀਂ ਹੇਮਕੁੰਟ ਸਾਹਿਬ ਪਹੁੰਚਣਾ ਹੀ ਹੈਗਾ।
ਦੋਸਤੋ, ਟਾਈਮ ਸਹੀ 12 ਵੱਜ ਗਏ ਤੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਬਾਈ, ਸਾਨੂੰ ਪਹਿਲਾਂ ਐ ਸੀਗਾ ਅਸੀਂ 25 ਤਰੀਕ ਨੂੰ ਵੀ ਹੇਮਕੁੰਟ ਸਾਹਿਬ ਪਹੁੰਚਣਾ, ਠੀਕ ਆ, ਤੇ ਸਾਨੂੰ ਦੁਪਹਿਰੇ ਜੇ ਅਪਡੇਟ ਪਤਾ ਲੱਗੀ ਆ ਵੀ 23 ਤਰੀਕ ਨੂੰ ਗੋਬਿੰਦ ਘਾਟ ਪਹੁੰਚਣਾ ਪਊਗਾ ਤੇ ਫੇਰ ਹੀ ਅਸੀਂ 25 ਨੂੰ ਸ੍ਰੀ ਹੇਮਕੁੰਟ ਸਾਹਿਬ ਪਹੁੰਚਾਂਗੇ ਤੇ ਨਹੀਂ ਅਸੀਂ ਲੇਟ ਹੋ ਜਾਂਗੇ।
ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਨਵਾਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਰਾਤ ਆਪਾਂ ਇੱਥੇ ਰੁਕੇ ਸੀਗੇ, ਤੁਹਾਨੂੰ ਪਤਾ ਹੀ ਆ, ਆਪਾਂ ਇੱਥੇ ਟੈਂਟ ਲਾਇਆ ਸੀਗਾ ਤੇ ਰਾਤ ਦਾ ਖਾਣਾ ਦਾਣਾ ਬਾਈਆਂ ਕੋਲੋਂ ਸੀਗਾ ਹਨਾ, ਰੈਸਟੋਰੈਂਟ ਤੇ ਸਾਹਮਣੇ। ਨਹਾ ਨੂੰ ਲਏ ਵੀਰੇ, ਕੱਪੜੇ ਵੀ ਧੋ ਲਏ, ਸਾਰਾ ਕੁਝ ਕਰ ਲਿਆ ਤੇ ਹੁਣ ਅੱਗੇ ਦੇ ਸਫ਼ਰ ਲਈ ਆਪਾਂ ਬਿਲਕੁਲ ਰੈਡੀ ਆਂਗੇ। ਅੱਜ ਦਾ ਬਾਈ ਜਿਹੜਾ ਆਪਣਾ ਸਫ਼ਰ ਹੈਗਾ ਗਾ, ਦੇਹਰਾਦੂਨ ਇੱਥੋਂ 10-12 ਕਿਲੋਮੀਟਰ ਆ ਤੇ ਅੱਗੇ ਆਪਾਂ ਜਾਣਾ ਰਿਸ਼ੀਕੇਸ਼। ਕਿੱਧਰ ਦੀ ਜਾਵਾਂਗੇ, ਕੀ ਕੀ ਰਸਤੇ ਹਨਾ, ਕੀ ਕੀ ਗੱਲਬਾਤ ਆਉਂਦੀ ਹੈ, ਸਾਰੇ ਵੀਡੀਓ ਦੇ ਨਾਲ ਤੁਸੀਂ ਬਣੇ ਰਹੋ ਤੇ ਆਪਾਂ ਤੁਹਾਨੂੰ ਸਾਰਾ ਕੁਝ ਜਾਣਕਾਰੀ ਦਿੰਦੇ ਰਵਾਂਗੇ। ਹੁਣ ਫਿਰਦੇ ਆਂ ਬਈ ਅਸੀਂ ਦੇਹਰਾਦੂਨ ਸ਼ਹਿਰ ਦੀਆਂ ਗਲੀਆਂ 'ਚ। ਸ਼ਹਿਰ 'ਚ ਐਡਾ ਕੁਝ ਖਾਸ ਹੈ ਨਹੀਂ ਦਿਖਾਉਣ ਨੂੰ। ਫਿਲਹਾਲ ਅਸੀਂ ਗੁਰੂ ਘਰ ਜਾ ਰਹੇ ਸੀ ਲੰਗਰ ਪ੍ਰਸ਼ਾਦਾ ਛਕਣ ਲਈ ਤੇ ਘੰਟਾ 2 ਘੰਟੇ ਰੈਸਟ ਕਰਨ ਵਾਸਤੇ। ਸ੍ਰੀ ਗੁਰੂ ਰਾਮ ਰਾਏ ਦਰਬਾਰ ਸਾਹਿਬ, ਸੰਗਤ ਪਾਰਕਿੰਗ, ਇਹ ਪਾਰਕਿੰਗ ਹੈ। ਇੱਥੇ ਆਪਾਂ ਸਾਈਕਲ ਖੜਾ ਕੇ ਗਏ ਸੀ, ਐ ਨਹੀਂ ਪਤਾ ਸਾਈਕਲ ਹੋਣ ਹੀ ਨਾ। ਗੁਰਦੁਆਰਾ ਸਾਹਿਬ ਥੋੜੀ ਦੂਰ ਸੀਗਾ, ਮਾਹੌਲ ਖਰਾਬ ਹੀ ਆ, ਪਤਾ ਕੋਈ ਨਹੀਂ। ਮੈਨੂੰ ਤਾਂ ਲੱਗਦਾ ਹੈ ਨਹੀਂ ਹੋਏ ਹੈਗੇ। ਹਾਂ, ਹੈਗੇ ਆ, ਹੈਗੇ ਆ, ਹੈਗੇ ਆ, ਸ਼ੁਕਰ ਆ। ਬਾਹਲੇ ਖੂੰਜੇ ਜਿਹੇ 'ਚ ਖੜੇ ਆ। ਲਓ ਬਈ, ਇੱਥੇ ਖੜਾਏ ਸੀ ਆਪਾਂ ਸਾਈਕਲ, ਉੱਥੇ ਹੀ ਖੜੇ ਆ ਆਪਣੇ ਸਾਈਕਲ।
ਇੱਕ ਮਹੀਨਾ ਨਾ ਬਾਈ ਪਹਿਲਾਂ ਆਪਾਂ ਨਾ ਚੱਪਲਾਂ 'ਚ ਹੀ ਸਫ਼ਰ ਕਰਿਆ, ਹੁਣ 2-3 ਦਿਨਾਂ ਦੇ ਨਾ ਬੂਟ ਪਾਉਣ ਲੱਗਿਆਂਗੇ। ਪੈਰ ਬਾਹਲੇ ਖਰਾਬ ਹੋ ਗਏ ਸੀਗੇ, ਬਾਹਲੀਆਂ ਅੱਡੀਆਂ ਫਟ ਗਈਆਂ ਸੀਗੀਆਂ, ਆਹ ਤਾਂ ਨਜਾਇਜ਼ ਥੋੜੇ ਸਾਫ਼ ਹੋ ਗਏ ਹੁਣ ਬੂਟਾਂ ਕਰਕੇ। ਬਹੁਤ ਗੰਦੇ ਲੱਗਦੇ ਸੀ ਆਪਦੇ ਆਪ ਨੂੰ ਹੀ, ਤੇ ਫਿਰ ਹੁਣ ਬੂਟ ਪਾਉਣੇ ਸ਼ੁਰੂ ਕੀਤੇ ਆ ਬਾਈ, 2-3 ਦਿਨ ਹੋ ਗਏ, ਥੋੜਾ ਜਿਹਾ ਫਰਕ ਪੈ ਗਿਆ। ਬਸ ਹੋਰ 5 ਦਿਨ 7 ਦਿਨਾਂ ਨਾਲ ਆਪਾਂ ਨਾ ਤੇ ਪੈਰ ਸੈੱਟ ਹੋ ਜਾਣਗੇ।
ਬਾਈ ਜੀ, ਪਤਾ ਨਹੀਂ ਕਿੱਦਾਂ ਦੇ ਸ਼ਹਿਰ ਆ ਨਾ, ਘੰਟਾ ਘੰਟਾ 2-2 ਘੰਟੇ ਖਤਮ ਹੀ ਨਹੀਂ ਹੁੰਦੇ ਜਿਉਂ ਤੁਰੇ ਆਂਗੇ। ਆ ਸ਼ੁਕਰ ਅੱਜ ਐਤਵਾਰ ਆ, ਦੁਕਾਨਾਂ ਦੁਕਾਨਾਂ ਬੰਦ ਆ ਤੇ ਲੋਕ ਥੋੜੇ ਘੱਟ ਆ, ਟ੍ਰੈਫਿਕ ਵੀ ਘੱਟ ਆ, ਨਹੀਂ ਤਾਂ ਟੀ ਪੀ ਟੀ ਪੀ ਲਹੂ ਪੀ ਲੈਂਦੇ ਹੈਗੇ ਲੋਕ। ਐ ਨਾ ਤਾਂ ਪਿੰਡ ਪੁੰਡ 'ਚ ਹੀ ਵਧੀਆ ਯਾਰ। ਆਹ ਦੇਖ ਲੈ, ਐ ਊਂ ਹੀ ਹਾਰਨ ਮਾਰਦੇ ਜਾਂਦੇ, ਕਲੰਨੀ ਆ ਲੋਕ ਮੇਰੇ ਸਾਲੇ। ਰਿਸ਼ੀਕੇਸ਼ 25 ਕਿਲੋਮੀਟਰ ਰਹਿ ਗਿਆ ਜੀ ਤੇ ਇੱਥੇ ਹਵਾਈ ਅੱਡਾ ਵੀ ਹੈਗਾ ਜਿਹੜਾ ਕਿ ਦੇਹਰਾਦੂਨ ਤੋਂ ਪੈ ਜਾਂਦਾ 15 ਕੁ ਕਿਲੋਮੀਟਰ ਦੂਰ ਪੈ ਜਾਂਦਾ। ਉਹ ਸਾਹਮਣੇ ਜਾਂਦਾ ਜਹਾਜ਼, ਇੱਥੇ ਆਸੇ ਪਾਸੇ ਹੀ ਆ ਹਵਾਈ ਅੱਡਾ।
ਹਰਿਦੁਆਰ ਬਾਈ ਇੱਥੋਂ 35 ਕਿਲੋਮੀਟਰ ਆ, ਦਿੱਲੀ 234। ਇਹ ਸਿੱਧਾ ਰੋਡ, ਸਿੱਧਾ ਜਾਣਾ ਪੈਂਦਾ, ਪੁਲ ਚੜ੍ਹਨਾ ਪੈਂਦਾ। ਰਿਸ਼ੀਕੇਸ਼ ਆਪਾਂ ਨੂੰ ਇੱਧਰ ਨੂੰ ਮੁੜਨਾ ਹੈਗਾ, 25 ਕਿਲੋਮੀਟਰ ਹੈ। ਟਾਈਮ 7 ਵੱਜ ਗਏ ਜੀ। ਅਸੀਂ ਖੜੇ ਆ ਜੋਲੀ ਗ੍ਰਾਂਟ, ਸ਼ਹਿਰ ਦਾ ਨਾਮ ਹੈਗਾ ਜੋਲੀ ਗ੍ਰਾਂਟ, ਤੇ ਏਅਰਪੋਰਟ ਇੱਥੋਂ 5-6 ਕਿਲੋਮੀਟਰ ਹੈ। ਚਾਹ ਦੀ ਥੋੜੀ ਤੋੜ ਲੱਗੀ ਪਈ ਸੀ ਸਵੇਰ ਦੀ, ਅੱਜ ਚਾਹ ਹੀ ਨਹੀਂ ਪੀਤੀ। 3 ਕੱਪ ਚਾਹ ਕਰਾਏ ਆ ਬਾਈ ਤੋਂ। ਅੱਜ ਚਾਹ ਪੀ ਕੇ ਬਾਈ ਬਾਕੀ ਦੁੱਖ ਲੱਗਿਆ, 75 ਰੁਪਏ ਲੱਗ ਗਏ ਸਾਡੇ ਚਾਹ ਤੇ, ਬਹੁਤ ਮਨ ਦੁਖੀ ਹੋਇਆ। 75 ਰੁਪਏ ਤਾਂ ਅਸੀਂ 10 ਦਿਨ ਚਾਹ ਤੇ ਚਾਹ ਬਣਾ ਬਣਾ ਡੁੱਬ ਕੇ ਮਰ ਜਾਂਦੇ ਚਾਹ 'ਚ ਅਸੀਂ, ਇੰਨੇ ਇੰਨੇ ਪੈਸਿਆਂ ਦੀ ਚਾਹ ਨਾਲ ਤਾਂ। ਟਾਈਮ ਬਾਈ 8:15 ਹੋ ਗਏ ਤੇ ਰਿਸ਼ੀਕੇਸ਼ ਸਾਡਾ 15 ਕਿਲੋਮੀਟਰ ਰਹਿ ਗਿਆ। ਰਾਤ ਨੂੰ ਅਸੀਂ ਇਸ ਕਰਕੇ ਚੱਲਣਾ ਪੈ ਰਿਹਾ ਸਾਨੂੰ, ਕਿਉਂਕਿ ਅਸੀਂ ਪਹੁੰਚਣਾ ਪਹੁੰਚਣਾ ਜ਼ਰੂਰੀ ਹੈਗਾ। 25 ਤਰੀਕ ਨੂੰ ਅਸੀਂ ਹੇਮਕੁੰਟ ਸਾਹਿਬ ਪਹੁੰਚਣਾ ਹੀ ਹੈਗਾ, ਜ਼ਰੂਰੀ ਹੈਗਾ। ਇਸ ਕਰਕੇ ਬਾਈ ਰਾਤ ਨੂੰ ਤੁਰੇ ਜਾਂਦੇ ਆਂਗੇ। ਰਿਸ਼ੀਕੇਸ਼ ਪਹੁੰਚ ਕੇ ਨਾ ਤੇ ਸਵੇਰ ਦੀ ਫਿਰ ਅੱਗੇ ਦੀ ਯਾਤਰਾ ਸ਼ੁਰੂ ਕਰਾਂਗੇ। ਬਾਈ ਆਪਾਂ ਨੂੰ ਨਾ ਰਾਤ ਨੂੰ ਤੁਰਨਾ ਪੈ ਰਿਹਾ, ਰਾਤ ਨੂੰ ਇਸ ਕਰਕੇ ਤੁਰਨਾ ਪੈ ਰਿਹਾ ਕਿਉਂਕਿ ਨਾ ਹੇਮਕੁੰਟ ਸਾਹਿਬ ਪਹੁੰਚਣਾ ਬਹੁਤ ਜ਼ਰੂਰੀ ਆ 25 ਤਰੀਕ ਨੂੰ। ਜਿੱਦਾਂ ਮਰਜ਼ੀ ਕੁਛ ਮਰਜ਼ੀ ਹੋ ਜਾਏ ਨਾ, ਪਹੁੰਚਣਾ ਹੀ ਪਹੁੰਚਣਾਗਾ, ਭਾਵੇਂ ਸਾਰੀ ਰਾਤ ਚੱਲਣਾ ਪਵੇ, ਚਾਹੇ ਜਿੰਨਾ ਟਾਈਮ ਮਰਜ਼ੀ ਚੱਲਣਾ ਪਵੇ। ਇੱਥੋਂ ਰਿਸ਼ੀਕੇਸ਼ ਹੈਗਾ ਜੀ 15 ਕਿਲੋਮੀਟਰ ਸਾਡਾ ਰਹਿ ਗਿਆ ਤੇ ਸਵੇਰੇ ਵੀ ਜਲਦੀ ਚੱਲਾਂਗੇ ਕਿਉਂਕਿ 23 ਨੂੰ ਗੋਬਿੰਦ ਧਾਮ ਤੋਂ ਸੰਗਤਾਂ ਤੁਰ ਪੈਂਦੀਆਂ ਗਾ ਅੱਗੇ ਸ੍ਰੀ ਹੇਮਕੁੰਟ ਸਾਹਿਬ ਵੱਲ, ਤੇ ਆਪਾਂ ਉਹਨਾਂ ਦੇ ਨਾਲ ਨਾਲ ਚੱਲਣਾਗਾ। ਕੇਦਾਰਨਾਥ 247 ਕਿਲੋਮੀਟਰ ਜੀ, ਹੇਮਕੁੰਟ ਸਾਹਿਬ 299 ਕਿਲੋਮੀਟਰ ਤੇ ਬਦਰੀਨਾਥ ਹੈਗਾ 308 ਕਿਲੋਮੀਟਰ। ਬਸ ਆਪਾਂ ਰਿਸ਼ੀਕੇਸ਼ ਥੋੜਾ ਕਿਲੋਮੀਟਰ ਰਹਿ ਗਿਆ ਤੇ ਸਾਹਮਣੇ ਜੇ ਤੁਹਾਨੂੰ ਦਿਖਦੇ ਹਨ ਪਰ ਲਾਈਟਾਂ ਪੈਂਦੀਆਂ ਪਹਾੜਾਂ ਤੇ, ਲਾਈਟਾਂ ਚੱਲੀ ਜਾਂਦੀਆਂ, ਪਹਾੜ ਹੀ ਆ ਸਾਹਮਣੇ। ਰਿਸ਼ੀਕੇਸ਼ ਤੱਕ ਰਸਤਾ ਪਲਾਨ ਹੈਗਾ। ਇਸ ਤੋਂ ਬਾਅਦ ਬਾਈ ਸਾਰੀ ਚੜ੍ਹਾਈ ਆ, ਜਿੰਨੀ ਵੀ ਹੈਗੀ ਆ ਸਾਰੀ ਚੜ੍ਹਾਈ। ਰਾਤ 9 ਵਜੇ ਦਾ ਟਾਈਮ ਆ ਬਾਈ ਤੇ ਸਾਰਾ ਜੰਗਲ ਏਰੀਆ ਹੈਗਾ, ਟ੍ਰੈਫਿਕ ਬਹੁਤ ਆ ਗਈ, ਲੋਕ ਬਹੁਤ ਆਈ ਜਾਈ ਜਾਂਦੇ ਆ ਭਾਵੇਂ ਜੰਗਲ ਏਰੀਆ ਤੇ ਹੈ ਵੀ ਚੜ੍ਹਾਈ ਆ, ਸਾਈਕਲ ਤੋਰ ਕੇ ਚੜ੍ਹਾਈ ਜਾਂਦੇ ਆਗੇ। ਟਾਈਮ ਬਾਈ 9:45 ਦਾ ਹੋ ਗਿਆ ਤੇ ਸਾਹਮਣੇ ਤੁਸੀਂ ਲਾਈਟਾਂ ਸ਼ਹਿਰ ਦੀਆਂ ਚੱਲਦੀਆਂ ਦੇਖ ਰਹੇ ਹੋ। ਸ਼ਹਿਰ ਆ ਕੇ ਪਿੰਡ ਆ ਰਿਸ਼ੀਕੇਸ਼ ਅਸੀਂ ਪਹੁੰਚ ਚੁੱਕੇ ਹਾਂ ਤੇ ਹੁਣ ਅਸੀਂ ਗੁਰਦੁਆਰਾ ਸਾਹਿਬ ਲੱਭਣਾਗਾ ਇੱਥੇ ਤੇ ਲੰਗਰ ਛਕ ਕੇ। ਤੇ ਅੱਜ ਤੁਹਾਨੂੰ ਇੱਕ ਹੋਰ ਗੱਲ ਦੱਸ ਦਈਏ ਵੀ ਹੁਣ ਅਸੀਂ ਪਹਿਲਾਂ ਆਪਾਂ ਨੂੰ ਬਾਈ 25 ਤਰੀਕ ਦਾ ਦੱਸਿਆ ਗਿਆ ਸੀ ਵੀ ਹੇਮਕੁੰਟ ਸਾਹਿਬ ਦੇ ਦਰਬਾਰ ਜਿਹੜੇ ਖੁੱਲਦੇ ਆ ਨਾ, ਉਹ 25 ਨੂੰ ਵੈਸੇ ਖੁੱਲਣਗੇ, ਪਰ ਜਿਹੜਾ ਚੱਲ ਉੱਥੋਂ ਸਾਰੀਆਂ ਸੰਗਤਾਂ ਤੁਰਨਗੀਆਂ 23 ਨੂੰ ਤੁਰਨਗੀਆਂ, ਇਸ ਲਈ 2 ਦਿਨ ਆਪਣੇ ਕੋਲ ਹੋਰ ਘੱਟ ਗਏ। ਇਸ ਲਈ ਅੱਜ ਦੇਖਦੇ ਹਾਂ ਵੀ ਆਪਾਂ ਸ਼ਾਇਦ ਰਾਤ ਨੂੰ ਆਪਾਂ ਚੱਲੀਏ, ਰਾਤ ਦਾ ਸਫ਼ਰ ਆਪਾਂ ਨੂੰ 50-60 ਕਿਲੋਮੀਟਰ ਹੋਰ ਕਰਨਾ ਪਊਗਾ। ਤੇ ਉਹ ਜਿਹੜਾ ਸਾਹਮਣੇ ਤੁਸੀਂ ਪਹਾੜ ਦੇਖਦੇ ਹੋ ਨਾ ਬਾਈ, ਜਿਹੜੇ ਤੁਸੀਂ ਸਾਹਮਣੇ ਪਹਾੜ ਦੇਖੀ ਜਾਂਦੇ ਹੋ ਹਨਾ, ਤੇ ਉਧਰ ਦੇਵ ਪ੍ਰਯਾਗ ਸ਼ਹਿਰ ਆ ਤੇ ਕੌੜੀ ਵਾਲਾ ਉਧਰ ਹੀ ਆ ਗਏ ਉਹ ਸਾਰੇ, ਉਹ ਸਾਰੀ ਚੜ੍ਹਾਈ ਚੜ੍ਹਨੀ ਪਊਗੀ।
ਤੇ ਆਪਾਂ ਵੀ ਉਧਰ ਹੀ ਜਾਣਾ ਬਾਈ। ਬਹੁਤ ਚੜ੍ਹਾਈ ਹੈਗੀ ਹੁਣ, ਸਾਰੀ ਚੜ੍ਹਾਈ ਆ A to Z। ਇੱਕ ਆਪਣੇ ਕੋਲ ਸਾਈਕਲ ਦੇਸੀ ਆ ਜਿਹੜੇ ਤੋਰ ਕੇ ਚੜਾਉਣੇ ਪੈਂਦੇ ਆ। ਗੇਅਰਾਂ ਵਾਲੇ ਤਾਂ ਬਾਈ ਤੁਹਾਨੂੰ ਪਤਾ ਹਨਾ ਚੱਲ ਪੈਂਦੇ ਹੈਗੇ, ਇਹ ਸਿਆਪਾ ਰੋੜਨੇ ਪੈਂਦੇ ਹੈਗੇ। ਸੋ ਫਾਈਨਲੀ ਦੋਸਤੋ, ਰਿਸ਼ੀਕੇਸ਼ ਸ਼ਹਿਰ ਦੇ ਅੰਦਰ ਅਸੀਂ ਆ ਚੁੱਕੇ ਹਾਂ ਵੀਰੇ। ਹਜੇ ਤੱਕ ਢਲਾਣ ਨਹੀਂ ਆਈ ਜਾਂਦੀ ਹੈਗੀ। ਤੇ ਅੱਜ ਦਾ ਜਿਹੜਾ ਚੈਲੰਜ ਅਸੈਪਟ ਪਤਾ ਨਹੀਂ ਕਰਿਆ ਕਿ ਕਰਿਆ ਨਹੀਂ ਮੁੰਡਿਆਂ ਨੇ ਹਜੇ। ਆਪਣੇ ਵੱਲੋਂ ਤਾਂ ਗੱਡੀਆਂ ਪੈਟਰੋਲ ਤੇ ਆ। ਜਿਹੜੀ ਇੱਧਰਲੀ ਗੱਡੀ ਆ, ਇਹ ਤਾਂ ਹੈਗੀ ਆਪਣੀ ਨਵੀਆਂ ਨਹੀਂ ਬੈਟਰੀਆਂ ਵਾਲੀਆਂ ਸਕੂਟਰੀਆਂ ਚੱਲੀਆਂ ਗੀਆਂ, ਉਹ ਅੱਗੇ ਜਿਹੜੀ ਜਾਂਦੀ ਆ ਤਾਂ ਉਹ ਆ ਗਈ। ਆਹ ਗੱਡੀ ਜਿਹੜੀ 2 ਨੰਬਰ ਤੇ ਆ, ਇਹ ਹੈਗੀ ਡੀਜ਼ਲ ਵਾਲੀ, ਇਹ ਵੀ ਠੰਡ ਮੱਠਾ ਮੱਠਾ ਚੱਲਦੀ ਰਹਿੰਦੀ ਆ। ਆਪਾਂ ਤਾਂ ਬਾਬੇ ਦੀ ਕਿਰਪਾ ਨਾਲ ਅੰਦਰ ਪੈਟਰੋਲ ਹੀ ਭਰਿਆ ਹੋਇਆ, ਜਿੱਧਰ ਨੂੰ ਮਰਜ਼ੀ ਆ ਕਰਦੇ ਦੱਬੀ ਤੁਰੀ ਜਾਂਦੇ ਆ ਗੱਡੀ ਨੂੰ।
ਆ ਦੱਬੀ ਜਾਂਦੇ, ਅੱਜ ਕਹਿੰਦੇ ਰਾਤ ਨੂੰ ਸਾਰੇ ਚਲਾਉਣੇ ਆ, ਦੇਖੀ ਜਾਊ।
ਅੱਜ ਵੀ ਲੱਗੂ ਪਤਾ, ਸ਼ੇਅਰ ਕਰਦੇ ਰਵਾਂਗੇ। ਜਿਹੜਾ ਪਹਿਲਾਂ ਬੈਠਾ ਮੈਂ ਤੁਹਾਨੂੰ ਦੱਸ ਦੂੰ ਬਾਈ, ਸਾਡੇ ਨਾਲ ਦੀ ਨਾਲ ਰਿਪੋਰਟ ਸਾਰੀ ਦਿੰਦੇ ਰਵਾਂਗੇ। ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ, ਇਹ ਰਿਸ਼ੀਕੇਸ਼ ਚ ਹੈ ਗੁਰਦੁਆਰਾ ਸਾਹਿਬ, ਤੇ ਜਿੱਥੇ ਅੱਜ ਦੀ ਰਾਤ ਆਪਾਂ ਕੱਟਾਂਗੇ। ਸ੍ਰੀ ਹੇਮਕੁੰਟ ਸਾਹਿਬ ਜਾਣ ਤੋਂ ਪਹਿਲਾਂ ਨਾ ਰਜਿਸਟ੍ਰੇਸ਼ਨ ਕਰਾਉਣੀ ਪੈਂਦੀ ਹੈ ਤੇ ਉਹ ਕੀ ਗੱਲਬਾਤ ਹੁੰਦੀ ਹੈ ਨਾ, ਕਿੱਦਾਂ ਹੁੰਦੀ ਹੈਗੀ, ਸਾਹਮਣੇ ਦਫ਼ਤਰ ਹੈਗਾ ਨਾ, ਜੋ ਵੀ ਦੱਸਣਗੇ ਤੇ ਆਪਾਂ ਵੀ ਤੁਹਾਨੂੰ ਉਦਾਂ ਹੀ ਦੱਸਾਂਗੇ। ਜੇ ਤੁਸੀਂ ਵੀ ਆਉਣਾਗਾ ਤਾਂ ਪਹਿਲਾਂ ਰਿਸ਼ੀਕੇਸ਼ ਦੇ ਵਿੱਚ ਨਾ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਹੈਗਾ, ਆਹ ਤੁਸੀਂ ਸਾਹਮਣੇ ਦੇਖ ਲਓ ਲਿਖਿਆ ਹੋਇਆਗਾ, ਤੇ ਇੱਥੇ ਕਰਵਾ ਕੇ ਫਿਰ ਜਾਣਾ ਪੈਂਦਾਗਾ। ਸਾਹਮਣੇ ਬਾਬਾ ਜੀ ਖੜੇ ਨੇ ਤੇ ਬਾਬਾ ਜੀ ਆਪਣੇ ਪੰਜਾਬ ਤੋਂ ਨਾ, ਮਲੇਰਕੋਟਲਾ ਤੋਂ ਆ, ਜਿਹੜੇ ਰਿਸ਼ੀਕੇਸ਼ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰਦੇ। ਬਾਬਾ ਜੀ, ਸਤਿ ਸ੍ਰੀ ਅਕਾਲ ਜੀ। ਕੀ ਨਾਮ ਆ ਜੀ?
ਹਰਪਾਲ ਸਿੰਘ ਜੀ।
ਹਰਪਾਲ ਸਿੰਘ ਜੀ, ਸਾਡਾ ਸਾਥੀ ਹਰਪਾਲ ਸਿੰਘ ਘਰੇ ਵਾਪਸ ਗਿਆ। ਤੇ ਬਾਬਾ ਜੀ, ਕਿੰਨਾ ਟਾਈਮ ਹੋ ਗਿਆ ਸੇਵਾ ਕਰਦੇ ਨੂੰ ਇੱਥੇ ਜੀ?
ਇਹ ਸਾਨੂੰ ਹੋ ਗਏ ਜੀ 2 ਮਹੀਨੇ।
2 ਮਹੀਨੇ, ਬਹੁਤ ਵਧੀਆ ਗੱਲ ਆ ਨਾ ਜੀ। ਪੰਜਾਬ ਤੋਂ ਇੱਥੇ ਸਾਰੇ ਸਟੇਟਾਂ ਦੇ ਲੋਕ ਹੀ ਆਉਂਦੇ ਕਿ ਇਕੱਲੇ ਪੰਜਾਬੀ ਆਪਣੇ ਜ਼ਿਆਦਾ ਆਉਂਦੇ?
ਸਾਰੇ ਸਟੇਟ ਦੇ ਆਉਂਦੇ ਆ।
ਸਾਰੇ ਸਟੇਟ ਦੇ ਆਉਂਦੇ ਹੈਗੇ। ਤੇ ਬਾਬਾ ਜੀ, ਮਲੇਰਕੋਟਲੇ ਤੋਂ ਤੁਸੀਂ?
ਮਲੇਰਕੋਟਲਾ।
ਠੀਕ ਹੈ, ਧੰਨਵਾਦ ਜੀ। ਆਪਣੀ ਸ਼੍ਰੀ ਹੇਮਕੁੰਟ ਸਾਹਿਬ ਦੀ ਰਜਿਸਟ੍ਰੇਸ਼ਨ ਹੋ ਗਈ ਵੀਰੇ, ਤੇ ਤੁਹਾਨੂੰ ਵੀ ਦੱਸ ਦਈਏ ਨਾ, ਇੱਥੇ ਰਿਸ਼ੀਕੇਸ਼ ਦੇ ਵਿੱਚ ਗੁਰਦੁਆਰਾ ਸਾਹਿਬ ਹੈਗਾ ਸ਼੍ਰੀ ਹੇਮਕੁੰਟ ਸਾਹਿਬ ਦੇ ਨਾਂ ਤੇ, ਉੱਥੇ ਕਰਵਾਉਣੀ ਪੈਂਦੀ ਹੈ ਕਿ ਸਾਡੇ ਬਸ ਆਧਾਰ ਕਾਰਡ ਲਿਆਗਾ, ਉਹਨਾਂ ਨੇ ਦੇਖਿਆ ਤੇ ਰਜਿਸਟ੍ਰੇਸ਼ਨ ਕਰਤੀ। ਰਜਿਸਟ੍ਰੇਸ਼ਨ ਦਾ ਮਤਲਬ ਇਹ ਹੁੰਦਾ ਬਾਈ, ਜਿਵੇਂ ਹਨਾ ਅਸੀਂ ਤਿੰਨ ਜਾਣੇ ਗਏ ਆਂਗੇ ਤਾਂ ਤਿੰਨਾਂ ਦਾ ਨਾਂ ਲਿਖਿਆਗਾ, ਤੇ ਕੋਈ ਗੱਲਬਾਤ ਹੋ ਜਾਂਦੀ ਹੈ, ਕੁਝ ਵੀ ਹੋ ਜਾਂਦੀ ਹੈਗੀ, ਤਾਂ ਉਹ ਸਾਰਾ ਕੁਝ ਨੋਟ ਕਰਕੇ ਰੱਖਦੇ ਆ, ਉਹਦੇ ਕਰਕੇ ਹੁੰਦਾਗਾ। ਵੈਸੇ ਨੇ ਰੋਕਦੇ ਵੀ ਨਹੀਂ ਗੇ, ਕਈ ਵਾਰ ਰੋਕ ਵੀ ਲੈਂਦੇ ਅੱਗੇ ਜਾ ਕੇ ਤੇ ਫਿਰ ਵਾਪਸ ਭੇਜ ਦਿੰਦੇ ਹੈਗੇ। ਤੇ ਆ ਆਪਾਂ ਨੂੰ ਕਮਰਾ ਮਿਲਿਆਗਾ ਫ੍ਰੀ ਹਨਾ ਰਹਿਣ ਵਾਸਤੇ ਇੱਥੇ ਗੁਰਦੁਆਰਾ ਸਾਹਿਬ 'ਚ। ਤੇ ਹੁਣ ਲੰਗਰ ਪ੍ਰਸ਼ਾਦਾ ਛਕ ਲਈਏ ਜੀ। ਸਾਈਕਲ ਬਈ ਆਪਣੇ ਪਾਰਕਿੰਗ 'ਚ ਲੱਗ ਚੁੱਕੇ ਹੈਗੇ ਤੇ ਤੁਹਾਨੂੰ ਪਹਿਲਾਂ ਹੀ ਦੱਸਤਾ, ਕਮਰਾ ਆਪਾਂ ਨੂੰ ਮਿਲ ਗਿਆਗਾ ਤੇ ਉਹ ਵੀ ਫ੍ਰੀ ਦੇ ਵਿੱਚ। ਤੇ ਲੋਕ ਲੂਕ ਲਾਤੇ ਸਾਈਕਲਾਂ ਨੂੰ। ਤੇ ਆਪਣਾ ਦੇਖਦੇ ਸੀ ਇੱਕ ਭਰਾ ਹਨਾ, ਪੰਜਾਬ ਤੋਂ ਹੇਮਕੁੰਟ ਸਾਹਿਬ, ਗੁਰਬਰਾੜ ਬਲੌਗਸ, ਪੰਜਾਬ ਤੋਂ ਹੇਮਕੁੰਟ, ਇਹ ਵੀ ਬਾਈ ਸਾਈਕਲ ਤੇ ਆਇਆਗਾ। ਇਹ ਆਪਣੇ ਨਾਨਕਿਆਂ ਕੋਲੋਂ ਸਰਦੂਲਗੜ੍ਹ ਕੋਲੇ ਪਿੰਡ ਆ, ਸੂਰਤੀਆ ਪਿੰਡ, ਪਤਾ ਨਹੀਂ ਕਿਹੜਾ ਦੱਸਿਆ ਸੀ।
ਸੂਰਤੀਆ ਸੀ, ਪਤਾ ਨਹੀਂ ਸੂਰਤੀਆ ਗਿਆ ਸੀ, ਹਾਂਜੀ ਸ਼ਾਇਦ। ਤੇ ਉੱਥੋਂ ਆਏ ਹੈਗੇ ਤੇ ਇਹ ਵੀ ਹੇਮਕੁੰਟ ਸਾਹਿਬ ਜਾ ਰਹੇ ਹੈਗੇ ਤੇ ਆਪਾਂ ਵੀ ਹੇਮਕੁੰਟ ਸਾਹਿਬ ਪਹੁੰਚਣਾ। ਇਹ ਸਾਈਕਲ ਬਾਈ ਗੇਅਰਾਂ ਵਾਲਾ ਗਾ, ਇਹ ਚਲਾਉਣਾ ਸੌਖਾ ਗਾ। ਇਹ ਚੜਾਈ ਚੜੂਈ 'ਚ ਨਾ ਇਹਦਾ ਜ਼ੋਰ ਨਹੀਂ ਲੱਗਦਾ, ਸਪੀਡ ਬਾਈ ਕਹਿੰਦਾ ਉਨੀ ਰਹਿੰਦੀ ਆ। ਤੇ ਇੱਧਰ ਆਪਣੇ ਵਾਲੇ ਝੋਟੇ ਦਾ ਤਾਂ ਫਿਰ ਪੈਦਲ ਹੀ ਚੜਾਉਣੇ ਪੈਂਦੇ ਆ ਧੱਕਾ ਲਾ ਲਾ ਕੇ।
ਤਾਂ ਹੀ ਦੇਸੀ ਸਾਈਕਲ ਦੇ ਨਾਮ।
ਹਾਂ, ਇਹ ਦੇਸੀ ਸਾਈਕਲ ਆਪਣੇ ਵਾਲੇ ਤਾਂ ਫਿਰ ਐਂ ਕਰਨਾ ਪੈਂਦਾ ਕੰਮ। 132 ਨੰਬਰ ਆਪਾਂ ਨੂੰ ਕਮਰਾ ਨੰਬਰ ਮਿਲਿਆਗਾ ਜੀ। ਤੇ ਜ਼ਿਆਦਾ ਸੰਗਤਾਂ ਆਪਣੇ ਬਾਹਰ ਉੱਥੇ ਹਾਲ 'ਚ ਹੀ ਸੁੱਤੀਆਂ ਪਈਆਂ ਗਾ, ਉੱਥੇ ਹੀ ਪਏ ਆ। ਤੇ ਆਪਾਂ ਨੂੰ ਕਮਰਾ ਇਸ ਕਰਕੇ ਮਿਲਿਆ ਕਿਉਂਕਿ ਆਪਾਂ ਸਾਈਕਲਾਂ ਤੇ ਆਏ ਆ ਹਨਾ, ਬਾਬੇ ਥੋੜੀ ਰਿਸਪੈਕਟ ਵੀ ਕਰਦੇ ਹੈਗੇ, ਪਤਾ ਵੀ ਯਾਤਰਾ ਕਰ ਰਹੇ ਹੈਗੇ। ਤੇ ਆਹ ਗੱਦੇ ਪਏ ਆ, ਪੱਖਾ ਵਧੀਆ ਲੱਗਿਆ ਹੋਇਆਗਾ, ਫੋਨ ਫਾਨ ਚਾਰਜ ਕਰਨ ਵਾਸਤੇ ਆਪਣੇ ਕੋਲ ਇਹ ਹੈਗਾਗਾ। ਅਬ ਦੋਸਤੋ ਟਾਈਮ ਸਹੀ 12 ਵੱਜ ਗਏ ਤੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਬਾਈ, ਸਾਨੂੰ ਪਹਿਲਾਂ ਐ ਸੀਗਾ ਅਸੀਂ 25 ਤਰੀਕ ਨੂੰ ਵੀ ਹੇਮਕੁੰਟ ਸਾਹਿਬ ਪਹੁੰਚਣਾ, ਠੀਕ ਆ। ਤੇ ਸਾਨੂੰ ਦੁਪਹਿਰੇ ਜੇ ਅਪਡੇਟ ਪਤਾ ਲੱਗੀ ਆ ਵੀ 23 ਤਰੀਕ ਨੂੰ ਗੋਬਿੰਦ ਘਾਟ ਪਹੁੰਚਣਾ ਪਊਗਾ ਤੇ ਫੇਰ ਹੀ ਅਸੀਂ 25 ਨੂੰ ਸ੍ਰੀ ਹੇਮਕੁੰਟ ਸਾਹਿਬ ਪਹੁੰਚਾਂਗੇ ਤੇ ਨਹੀਂ ਅਸੀਂ ਲੇਟ ਹੋ ਜਾਂਗੇ। ਤੇ ਹੁਣ ਸਾਨੂੰ ਹੇਮਕੁੰਟ ਸਾਹਿਬ ਪਹੁੰਚਣ ਦੇ ਲਈ ਪਹਾੜੀ ਰਸਤਾ ਜਿਹੜਾ ਡੇਲੀ 60 ਤੋਂ 70 ਕਿਲੋਮੀਟਰ ਕੱਢਣਾ ਪਊਗਾ, ਅਸੀਂ ਫੇਰ ਹੀ ਪਹੁੰਚ ਪਾਵਾਂਗੇ, ਨਹੀਂ ਅਸੀਂ ਨਹੀਂ ਪਹੁੰਚਦੇ, ਫਿਰ ਅਸੀਂ ਲੇਟ ਹੋ ਜਾਂਗੇ। ਤੇ ਬਾਬਾ ਸੁੱਖ ਰੱਖੇ, ਸਵੇਰੇ ਆਪਾਂ ਸਫ਼ਰ ਜਿਹੜਾ ਅੱਗੇ ਤਾਂ ਆਪਾਂ ਲੇਟ ਉੱਠਦੇ ਆਂਗੇ 8-9 ਵਜੇ, ਸਵੇਰੇ 5 ਵਜੇ ਜਾਣ ਦੀ ਫੁੱਲ ਕੋਸ਼ਿਸ਼ ਕਰਾਂਗੇ, ਸਵੇਰੇ 5 ਵਜੇ ਇੱਥੋਂ ਗੁਰਦੁਆਰਾ ਸਾਹਿਬ ਤੋਂ ਚੱਲਣ ਦੀ। ਤੇ ਪਹਾੜੀ ਇਲਾਕਾ ਗਾ, ਸਾਈਕਲ ਵੀ ਤੁਹਾਨੂੰ ਪਤਾ ਆਪਣੇ ਦੇਸੀ ਹੈਗੇ ਜਿਹੜੇ, ਵੈਸੇ ਹੀ ਤੋਰ ਕੇ ਚੜਾਉਣੇ ਪੈਂਦੇ ਹੈਗੇ ਹਨਾ। ਤੇ ਆਪ ਵੀਡੀਓ ਨੂੰ ਜਰੂਰ ਬਾਈ ਸ਼ੇਅਰ ਕਰ ਦਿਆ ਕਰੋ, ਤੁਹਾਨੂੰ ਵੀ ਜਰੂਰ ਦਰਸ਼ਨ ਕਰਾਵਾਂਗੇ ਤੇ ਅਸੀਂ ਵੀ ਪਰਮਾਤਮਾ ਦੇ ਦਰਸ਼ਨ ਕਰਕੇ ਆਵਾਂਗੇ। ਦੁਨੀਆ ਦਾ ਸਭ ਤੋਂ ਉਚਾਈ ਤੇ ਜਿਹੜਾ ਗੁਰਦੁਆਰਾ ਸਾਹਿਬ ਹੈਗਾ, ਉੱਥੇ ਆਪਾਂ ਪਹੁੰਚ ਰਹੇ ਹਾਂਗੇ 25 ਤਰੀਕ ਨੂੰ। ਤੇ ਬਾਬਾ ਜੀ ਬਣ ਕੇ ਸਾਰੇ ਸ਼ੇਅਰ ਕਰ ਦਿਆ ਕਰੋ, ਲਾਈਕ ਕਮੈਂਟ ਵੀ ਜਰੂਰ ਕਰਿਆ ਕਰੋ। ਤੇ ਹੁਣ ਲੱਗੇ ਆਂ ਜੀ ਆਪਾਂ ਸੌਣ, ਤੇ ਹਜੇ ਵੀਡੀਓ ਐਡਿਟ ਕਰਨੀ ਆ, ਹਜੇ ਮੈਂ ਸੌਣ ਨਹੀਂ ਲੱਗਿਆ, ਵੀ ਇਹ ਵਲੌਗ ਐਡਿਟ ਕਰੂੰਗਾ ਫੇਰ ਸੌਂਗਾ। 12 ਤਾਂ ਵੱਜ ਗਏ, 1 ਵਜੇ ਘੱਟੋ ਘੱਟ ਸੌਂਗਾ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।